ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਜਿਹੜੇ ਵਿਕਾਊ ਆ। ਇੱਕ ਆ ਤਾਜੀ ਸੂਈ ਗਾਂ ਵਾ ਤੇ ਦੋ ਮੱਝਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦੇ ਆ।
ਤੇ ਨਿਕਲ ਗਿਆ ਪ੍ਰੋਗਰਾਮ ਵਧੀਆ ਵਧੀਆ ਫਿਰ?
ਬੜਾ ਵਧੀਆ, ਗੁਰੂ ਰਾਮਦਾਸ ਦੀ ਬੜੀ ਕਿਰਪਾ ਨਾਲ ਵਧੀਆ ਵਧੀਆ ਹੋ ਗਿਆ।
ਠੀਕ ਹੈ।
ਅਸੀਂ ਤਾਂ ਤੁਹਾਨੂੰ ਹਰਪ੍ਰੀਤ ਮਿਸ ਹੀ ਕਰਦੇ ਰਹੇ, ਤੁਸੀਂ ਤਾਂ ਆਏ ਨਹੀਂ। ਹੈਂ।
ਉਹ ਆਇਆ ਨਹੀਂ ਗਿਆ, ਤੁਹਾਨੂੰ ਦੱਸਿਆ ਸੀ ਨਾ, ਆਉਣਾ ਸੀ ਜ਼ਰੂਰ ਆਪਾਂ, ਪਰ ਇੱਕਦਮ ਮੌਕੇ ਤੇ ਫਿਰ ਹੋਰ ਕਿਤੇ ਜਾਣਾ ਪੈ ਗਿਆ।
ਹਾਂਜੀ ਹਾਂਜੀ। ਆਹੋ, ਤੇ ਦੱਸਣ ਡਿਆ ਵੀ ਕਿਤੇ ਕੰਮ ਜ਼ਰੂਰੀ ਪੈ ਗਿਆ ਸਾਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਪ੍ਰੋਗਰਾਮ ਕਰਕੇ ਤਾਂ ਹੀ ਉਹ ਨਾਗੇ ਪੈ ਗਏ ਇੰਨੇ ਹਨਾ।
ਆ ਨਾ ਕੇ ਪੈ ਗਏ। ਨਹੀਂ, ਮਾਲ ਤੇ ਹਰਪ੍ਰੀਤ ਜੀ ਆਪਾਂ ਆਉਂਦਾ ਸੀ, ਰੋਜ਼ ਵਿਕ ਜਾਂਦਾ ਸੀ।
ਠੀਕ ਹੈ।
ਦੋ ਪਰਸੋਂ ਆਪਾਂ ਬਰਨਾਲੇ ਘੱਲੀਆਂ ਤੇ ਇੱਕ ਆ ਹੁਣ ਮਾਨਸਾ ਦੇ ਵੀਰ ਹੁਣੀ ਆਏ ਸੀ, ਉਹਨਾਂ ਨੂੰ ਦੋ ਟਾਈਮ ਚਵਾਤੀ ਆਪਾਂ ਨੂੰ।
ਅੱਛਾ।
ਹੁਣ ਮਾਨਸਾ ਘੱਲਣੀ ਇੱਕ ਹੁਣ।
ਅੱਛਾ। ਅੱਛਾ, ਇਹ ਚੱਲ ਜਾਣੀ ਆ।
ਹਾਂ, ਚੱਲ ਜਾਣੀ ਇੱਕ।
ਠੀਕ, ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ ਨਾਲ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਸੂਈ ਸਵਾਈ ਆ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਜੀ ਕਹਿਣ ਨੂੰ ਤੇਰਾਂ ਵੀ ਕਹੀ ਜਾਈਏ, ਚੌਦਾਂ ਵੀ ਕਹੀ ਜਾਈਏ, ਬਾਰਾਂ ਕਿਲੋ ਤਿਆਰ ਜੀ।
ਹਾਂਜੀ। ਪੱਕਾ ਦੁੱਧ ਜਿਹੜਾ ਹੈਗਾ ਵਾ।
ਮੈਂ ਨਾ ਭਾਵੇਂ ਕੋਈ ਕੰਡਾ ਲਾਇਆ, ਭਾਵੇਂ ਲੀਟਰ ਲਾਇਆ ਹੋਵੇ।
ਠੀਕ ਆ।
ਹਾਂਜੀ, ਦੋ ਟਾਈਮ ਚ ਆਵੇ।
ਤੇ ਕਿੰਨਾ ਕੁ ਕਿਚੋਰਾ ਹੋ ਗਿਆ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਇਹਨੂੰ ਮਹੀਨੇ ਦੇ ਲਾਗੇ ਬੰਨੇ ਹੋ ਗਿਆ, ਮਗਰ ਕੱਟੀ ਆ, ਕੱਟੀ ਵੀ ਬਹੁਤੀ ਨਸਲ ਵਾਲੀ ਆ।
ਠੀਕ ਹੈ। ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਕੱਟੀ ਵੀ ਇਹਦੀ ਦਿਖਾ ਦਿੰਦੇ ਤੁਹਾਨੂੰ ਹੁਣੇ। ਦੁੱਧ ਮੌਕੇ ਤੇ ਜਿਹੜਾ ਕਹਿੰਦਾ ਕਿ ਬਾਰਾਂ ਲੀਟਰ ਹੈਗਾ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਉਸ ਤਰ੍ਹਾਂ ਭਾਰੇ ਪੱਲੇ ਦੀ ਮੱਝ ਆ ਜਿਹੜੀ। ਤੇ ਮੁੱਲ ਇਹਦਾ ਫਿਰ?
ਮੁੱਲ ਹਰਪ੍ਰੀਤ ਜੀ ਜਿੱਦਾਂ ਦਾ ਬਾਜ਼ਾਰ ਆ ਨਾ, ਤੇ ਮੁੱਲ ਇਹਦਾ ਅੱਸੀ ਵੀ ਕਰਦੇ, ਪਚਾਸੀ ਵੀ ਕਰਦੇ ਆ, ਪਝੱਤਰ ਦੀ ਦੇ ਦੇਈਏ।
ਹਾਂਜੀ। ਅੱਛਾ। ਅੱਛਾ, ਪਹੁੰਚ ਵਿੱਚ ਸੌ ਕਿਲੋਮੀਟਰ ਤੱਕ
ਤੁਸੀਂ ਦੱਸ ਦਿਓ ਜੇ ਮਾਨ ਤਾਨ ਕਰਾਉਣਾ ਤੇ।
ਕਰ ਦੇਗਾ।
ਹਰਪ੍ਰੀਤ ਜੀ ਹਾਂ ਨਾ ਸੱਤਰ ਦੀ ਦੇਵਾਂਗੇ, ਪਹੁੰਚ ਵਿੱਚੇ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਸੱਤਰ ਹਜ਼ਾਰ ਚ ਪਹੁੰਚ ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਕੇ।
ਬਾਰਾਂ ਕਿਲੋ ਹਰਪ੍ਰੀਤ ਜੀ ਚਵਾ ਕੇ ਦਊਂਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਝੋਟੀ ਗੱਭਣ ਜੀ?
ਇਹ ਗੱਭਣ ਹਰਪ੍ਰੀਤ ਜੀ।
ਠੀਕ ਹੈ ਜੀ।
ਚੰਗੇ ਕੱਦ ਕਾਠ ਵਾਲੀ ਹੈ ਇਹ ਵੀ, ਤੇ ਜੇ ਤਿਆਰ ਹੋਣੀ ਹੈ ਥੱਲਿਆਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹਨੇ ਹਰਪ੍ਰੀਤ ਜੀ ਪਹਿਲੇ ਸੂਏ ਦੋਂਦੀ ਕੱਟੀ ਨੇ ਦੁੱਧ ਭਰਿਆ ਜੋ ਪੰਦਰਾਂ ਕਿਲੋ।
ਅੱਛਾ।
ਹੁਣ ਜਿਹੜਾ ਮਰਜ਼ੀ ਵੀਰ ਭਰਾ ਆਣ ਕੇ ਲੈ ਜੇ, ਜੇ ਛਿੱਗੀ ਵੀ ਨਹੀਂ ਹੋਈ, ਪੂਰੀ ਛਿੱਗੀ ਵੀ ਨਹੀਂ ਅਜੇ ਹੋਈ, ਤੇ ਹਿਸਾਬ ਲਾ ਲਓ ਵੀ ਅਜੇ ਦਸ ਪੰਦਰਾਂ ਦਿਨ ਖੜਦੀ ਆ।
ਅੱਛਾ, ਠੀਕ ਆ।
ਐਰਕੀ ਸੋਲਾਂ ਸਤਾਰਾਂ ਲੀਟਰ ਦੀ ਆਸ ਹੈਗੀ ਆ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਕਿ ਗੱਭਣ ਪਸ਼ੂ ਦਾ ਜਿਹੜਾ ਦੁੱਧ ਦਾ ਅੰਦਾਜ਼ਾ ਹੁੰਦਾ ਵਾ, ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ। ਤੇ ਬਾਕੀ ਦੱਸੇ ਗਏ ਦਿਨਾਂ ਤੋਂ ਵੀ ਕਈ ਵਾਰੀ ਪਸ਼ੂ ਕੋਈ ਦੋ ਦਿਨ ਵੱਧ ਵੀ ਖੜ ਸਕਦਾ ਤੇ ਘੱਟ ਵੀ ਖੜ ਸਕਦਾ। ਉਸ ਤਰ੍ਹਾਂ ਇਹ ਆ ਕਿ ਚੰਗੇ ਕੱਦ ਕਾਠ ਵਾਲੀ ਆ, ਚੰਗੇ ਪਿੱਠ ਪੁੜੇ ਵਾਲੀ ਆ, ਜਿਹੜੀ ਪੂਰੀ ਜਵਾਨ ਝੋਟੀ ਆ ਜਿਹੜੀ।
ਹਨਾ।
ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ। ਹਵਾਨਾ ਇਹਨੇ ਗਾਂਹ ਨਾਲ ਵੀ ਚੰਗਾ ਬਣਾਉਣਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਬਣਾਉਣਾ। ਤੇ ਮੁੱਲ ਵੀਰ ਜੀ ਇਹਦਾ?
ਇਹਦਾ ਹਰਪ੍ਰੀਤ ਜੀ ਫੋਨ ਤੇ ਮੁੱਲ ਕਰਾਂਗੇ।
ਠੀਕ ਆ।
ਹਾਂਜੀ ਹਾਂਜੀ।
ਇਹ ਹੈ ਕਿ ਜੇ ਥੋੜੀ ਜਿਹੀ ਕੱਚੀ ਆ, ਹੁਣ ਸਾਂਭ ਛੱਡ ਕੇ ਦੇ ਦੋਗੇ, ਜੇ ਤਿਆਰ ਕਰਕੇ ਵੇਚੀ ਤੇ ਫਿਰ
ਕੱਚੀ ਆ, ਹੁਣ ਸਾਂਭ ਛੱਡ ਕੇ ਦੇ ਦਾਂਗੇ, ਫੇਰ ਤੁਹਾਨੂੰ ਫਿਰ ਪਤਾ ਹੀ ਆ, ਫਿਰ ਉਹਨੇ ਬਾਜ਼ਾਰ ਹੋਰ ਤੇਜ਼ ਹੋ ਜਾਣਾ, ਫਿਰ ਹੋਰ ਮਹਿੰਗੀ ਹੋ ਜੂਗੀ ਇਹ।
ਉਹਨੇ ਚਿਰ ਵਿਸਾਖੀ ਆ ਜਾਣੀ ਲਾਗੇ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਠੀਕ ਹੈ ਜੀ। ਤੇ ਹੁਣ ਆ ਗਈ ਗਾਂ ਆਪਣੇ ਕੋਲ ਐਂਡ ਤੇ।
ਹਾਂਜੀ,
ਤੇ ਉਹ ਜਿਹੜੀ ਮੱਝ ਸੂਈ ਆ ਉਹਦੀ ਕੱਟੀ ਆ ਜੇ, ਆਪਣੀ ਸਮਝ ਨਾਲ ਵੇਖ ਲਿਓ ਵੀ ਕੋਈ ਕਿੰਨੇ ਚਿਰ ਦੀ ਆ, ਮਹੀਨੇ ਦੀ ਆ, ਦੋ ਦੀ ਆ, ਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਤੇ ਆਹ ਜਿਹੜੀ ਗਾਂ ਦਾ ਬੱਚਾ, ਬੱਚਾ ਕਿ ਵੱਛੀ ਜੇ ਵੀਰ ਜੀ?
ਬੱਚਾ ਬੱਚਾ ਹਰਪ੍ਰੀਤ ਜੀ ਬੱਚਾ।
ਇਹਦਾ ਬੱਚਾ ਜੀ।
ਹਾਂਜੀ,
ਤੇ ਆਹ ਥਾਣੇ ਦੇ ਧਾਗੇ ਤਾਂ ਦੇਖ ਸਕਦੇ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹ ਪਰਸੋਂ ਰਾਤ ਦੀ ਹਰਪ੍ਰੀਤ ਜੀ ਸੂਈ ਆ, ਹੁਣੇ ਲੈ ਗਏ ਆ ਹਰਪ੍ਰੀਤ ਚਾਰ ਪੰਜ ਕਿਲੋ ਬੋਲਾ ਚੋ ਕੇ।
ਅੱਛਾ ਅੱਛਾ, ਚਵਾਈ ਕਰਕੇ ਲਿਆਂਦੀ ਇਹਦੀ।
ਹਾਂਜੀ ਹਾਂਜੀ, ਚਵਾਈ ਕਰਕੇ ਲੈ ਗਏ ਹਰਪ੍ਰੀਤ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ ਵੀ ਚੌਦਾਂ ਪੰਦਰਾਂ ਕਿਲੋ ਦਿੰਦੀ ਆ, ਅਸੀਂ ਨੇ ਚੱਲ ਗਿਆਰਾਂ ਬਾਰਾਂ ਕਿਲੋ ਦੇਈ ਜਾਵੇ ਬੜੀ ਆ।
ਅੱਛਾ, ਚਲੋ ਤੋਰੋ ਹਾਂ, ਅੱਜ ਲੈ ਆਓ ਜੀ।
ਹਾਂ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਜਿਹਦਾ ਪੈਂਤੀ ਵੀ ਕਰਦੇ ਆ, ਛੱਤੀ ਵੀ ਕਰਦੇ ਆ। ਤੀਹ ਹਜ਼ਾਰ ਚ ਦੋ ਹਜ਼ਾਰ ਛੱਡ ਦਾਂਗੇ, ਵਿੱਚੋਂ ਪਹੁੰਚ ਕਰ ਦਾਂਗੇ।
ਅੱਛਾ, ਅਠਾਈ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ।
ਹਾਂਜੀ, ਦੇ ਦਾਂਗੇ ਰੁਪਈਏ ਸੌ ਕਿਲੋਮੀਟਰ ਤੱਕ।
ਠੀਕ ਹੈ ਜੀ।
ਹਾਂਜੀ, ਇਹੋ ਬੇਨਤੀ ਹਰਪ੍ਰੀਤ, ਸੂਈਆਂ ਸਵਾਈਆਂ ਆਪਣੇ ਆਣ ਕੇ ਇੱਥੇ ਚਵਾਈ ਪਾਸ ਕਰਕੇ ਜਾਣ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਖੜੋ ਨਾ ਤੁਹਾਡੇ ਘਰੋਂ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆ ਪਸ਼ੂ ਜੇ ਖੜਨੇ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਸਮਝਣਾ ਵਾ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਕੀ ਬੇਨਤੀ ਇੱਕ ਹੋਰ ਕਰਨੀ ਆਪਾਂ ਕਿ ਕੋਈ ਵੀ ਵੀਰ ਜਿਹੜੀਆਂ ਸੂਈਆਂ ਵਾ ਚਵਾਈ ਕਰਕੇ ਖੜੇ, ਨਹੀਂ ਕੋਈ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ, ਵੀਡੀਓ ਕਾਲ ਤੇ ਵੀ ਨਹੀਂ ਚਵਾ ਸਕਦਾ ਫਿਰ ਕੋਈ ਲਾਗੋਂ ਹੀ ਲੈ ਲੇ, ਵੀਡੀਓ ਤੇ ਪਸ਼ੂ ਦੂਰੋਂ ਫਿਰ ਨਾ ਲਵੇ।